ਹਰਚਰਨ ਭੁੱਲਰ ਮਾਮਲੇ ਦੇ ਵਿੱਚ ਡੀਐਸਪੀ ਤੋਂ ਪੁੱਛਗਿੱਛ ਹੋਈ ਹੈ ਤੇ ਕਹਿੰਦੇ ਜੀ ਹੋਰ ਦੋ ਅਧਿਕਾਰੀਆਂ ਤੋਂ ਵੀ ਪੁੱਛਗਿੱਛ ਹੋ ਗਈ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਕਈ ਅਫਸਰਾਂ ਦੇ ਨਾਮਾਂ ਦੀਆਂ ਸੂਚੀਆਂ ਤਿਆਰ ਹੋ ਗਈਆਂ ਨੇ ਜਿਨ੍ਹਾਂ ਨੂੰ ਸੰਮਣ ਜਾਰੀ ਹੋਣਗੇ। ਬਿਲਕੁਲ ਜੀ, ਡੀਆਈਜੀ ਹਰਚਰਨ ਸਿੰਘ ਭੁੱਲਰ, ਉਸ ਮਾਮਲੇ 'ਚ ਲਗਾਤਾਰ ਰੋਜ਼ ਨਵੀਂ ਪਰਤ ਖੁੱਲ੍ਹ ਕੇ ਸਾਹਮਣੇ ਆ ਜਾਂਦੀ ਹੈ। ਠੀਕ ਹੈ, ਅੱਜ ਨਿਆਇਕ ਹਿਰਾਸਤ ਮੁੱਕਦੀ ਹੈ, ਪੇਸ਼ੀ ਹੁੰਦੀ ਹੈ, ਉਹ ਸਾਰੀ ਪ੍ਰਕਿਰਿਆ ਮੁਕੰਮਲ ਹੋ ਗਈ ਹੈ ਨਾ। ਕ੍ਰਿਸ਼ਨੂ ਵਾਲੇ ਤੱਥ ਸੱਚ ਸਾਹਮਣੇ ਆਉਣ ਲੱਗ ਜਾਣੇ ਆ ਹੁਣ। ਉਹ ਤੋਂ ਬਾਅਦ ਫਿਰ ਭੁੱਲਰ ਵਾਲੀ ਕਾਰਵਾਈ ਦੂਸਰੇ ਪਾਸੇ ਨੂੰ ਤੁਰ ਪੈਣੀ ਹੈ। ਪਰ ਆਪਾਂ ਪਿਛਲੇ 2 ਦਿਨਾਂ ਤੋਂ ਇਸ ਹਵਾਲੇ ਨਾਲ ਤੁਹਾਡੇ ਮੂਹਰੇ ਤੱਥ ਰੱਖਦੇ ਆ ਰਹੇ ਸੀ ਕਿ ਜੋ ਜਾਣਕਾਰੀ ਮਿਲ ਰਹੀ ਆ, ਉਹਦੇ ਅਨੁਸਾਰ ਦਰਜਨ ਦੇ ਕਰੀਬ ਡੀਐਸਪੀ ਦੇ ਨਾਮ ਸਭ ਤੋਂ ਪਹਿਲਾਂ ਚਰਚਾ 'ਚ ਆ ਰਹੇ ਨੇ ਕਿ ਡੀਐਸਪੀਆਂ ਤੋਂ ਪੁੱਛਗਿੱਛ ਹੋ ਸਕਦੀ ਹੈ ਤੇ ਉਧਰ ਨੂੰ ਪ੍ਰਕਿਰਿਆ ਚਲੀ ਗਈ। ਇੱਕ ਡੀਐਸਪੀ ਤੇ ਦੋ ਹੋਰ ਅਫਸਰਾਂ ਤੋਂ ਸੀਬੀਆਈ ਨੇ ਪੁੱਛਗਿੱਛ ਕਰ ਲਈ ਹੈ। ਇਹ ਮਤਲਬ ਮੀਡੀਆ ਰਿਪੋਰਟਾਂ ਦੇ ਹਵਾਲੇ ਨਾਲ ਮਿਲ ਰਹੀ ਪੁਲਿਸ ਤੰਤਰ ਜੰਤਰ, ਉਹਨਾਂ ਦੇ ਹਵਾਲੇ ਨਾਲ ਜਾਣਕਾਰੀ ਦੇ ਵਿੱਚੋਂ ਆਪਾਂ ਗੱਲ ਕਰ ਰਹੇ ਹਾਂ। ਕਹਿੰਦੇ ਜੀ ਇੱਕ ਪੰਜਾਬ ਦੇ ਡੀਐਸਪੀ ਨੇ ਕੁਲਦੀਪ ਸਿੰਘ, ਉਹਨਾਂ ਨੂੰ ਸੀਬੀਆਈ ਨੇ ਚੰਡੀਗੜ੍ਹ ਦੇ ਵਿੱਚ ਜਿਹੜਾ ਸੈਕਟਰ 30 ਚ ਉਹਨਾਂ ਦਾ ਦਫ਼ਤਰ ਹੈ ਨਾ, ਉੱਥੇ ਸੱਦਿਆ ਸੀ ਤੇ ਉੱਥੇ ਬੁਲਾ ਕੇ ਪੁੱਛਗਿੱਛ ਕੀਤੀ ਹੈ। ਇਹੀ ਨਹੀਂ, ਸੀਬੀਆਈ ਨੇ ਕਹਿੰਦੇ ਜੀ ਮਤਲਬ ਡੀਆਈਜੀ ਹਰਚਰਨ ਭੁੱਲਰ ਦੇ ਮਾਮਲੇ ਦੇ ਵਿੱਚ ਕੁਝ ਹੋਰ ਵਿਅਕਤੀਆਂ ਦੇ ਵੀ ਬਿਆਨ ਦਰਜ ਕਰਨ ਦੇ ਲਈ ਕਵਾਇਦ ਸ਼ੁਰੂ ਕਰ ਦਿੱਤੀ ਹੈ ਤੇ ਇਸ ਲਈ ਕਹਿੰਦੇ ਦੋ ਹੋਰ ਬੰਦਿਆਂ ਤੋਂ ਵੀ ਸਵਾਲ ਜਵਾਬ ਕੀਤੇ ਗਏ ਨੇ। ਪਰ ਮਾਮਲਾ ਇੱਥੇ ਰੁਕਣ ਵਾਲਾ ਨਹੀਂਗਾ। ਲਿਸਟ ਲੰਬੀ ਤਿਆਰ ਹੋਈ ਹੈ, ਜਿਹਦਾ ਜ਼ਿਕਰ ਮੈਂ ਪਹਿਲਾਂ ਵੀ ਕਰਦਾ ਰਿਹਾ ਕਿ 27 ਦੀ ਲਿਸਟ ਤਾਂ ਪਹਿਲਾਂ ਤਿਆਰ ਹੋ ਗਈ ਸੀ, ਫਿਰ ਕ੍ਰਿਸ਼ਨੂ ਦੀ ਡਾਇਰੀ ਦੇ ਹਵਾਲੇ ਨਾਲ ਲਿਸਟ ਤਿਆਰ ਹੋ ਗਈ। ਸੋ ਹੁਣ ਕ੍ਰਿਸ਼ਨੂ ਦਾ ਜਿਹੜਾ ਰਿਮਾਂਡ ਲਿਆ, ਉਹਦੇ ਵਿੱਚ ਜੋ ਕੁਝ ਸਾਹਮਣੇ ਆਉਣਾ, ਉਹ ਤੋਂ ਬਾਅਦ ਫਿਰ ਆਹਮੋ ਸਾਹਮਣੇ ਵੀ ਬਿਠਾ ਸਕਦੇ ਆ। ਕਹਿੰਦੇ ਕਿ ਡੀਆਈਜੀ ਹਰਚਰਨ ਭੁੱਲਰ ਤੇ ਕ੍ਰਿਸ਼ਨੂ ਦਾ ਆਹਮੋ ਸਾਹਮਣਾ ਵੀ ਕਰਵਾ ਸਕਦੀ ਹੈ ਸੀਬੀਆਈ। ਪਰ ਉਹਦੀ ਡਾਇਰੀ ਦੇ ਵਿੱਚੋਂ ਕੁਝ ਨਾਮ ਮਿਲਣ ਦੇ ਹਵਾਲੇ ਜਿਹੜੇ ਨਾਮ ਤੈਅ ਹੋਏ ਸੀ, ਕਹਿੰਦੇ ਕਿ ਉਹ ਸਾਰਿਆਂ ਦੇ ਵਿੱਚੋਂ ਕੁਝ ਨਾਮਾਂ ਨੂੰ ਫਾਈਨਲ ਕਰ ਲਿਆ ਸੀਬੀਆਈ ਨੇ, ਜਿਨ੍ਹਾਂ ਅਫਸਰਾਂ ਅਧਿਕਾਰੀਆਂ ਦੇ ਨਾਮ ਦੇ ਸੰਮਣ ਵੀ ਤਿਆਰ ਹੋ ਗਏ ਨੇ ਜੀ। ਮਤਲਬ ਉਹਨਾਂ ਨੂੰ ਰੁੱਕਾ ਕੱਢਿਆ ਜਾਊਗਾ ਕਿ ਇੰਨੀ ਤਰੀਕ ਨੂੰ ਆ ਜਾਓ ਦਫ਼ਤਰ ਦੇ ਵਿੱਚ, ਤੁਹਾਨੂੰ ਪੁੱਛਗਿੱਛ ਹੋਣੀ ਹੈ। ਸੋ ਇਸ ਲਈ ਕਹਿੰਦੇ ਕਿ ਜੀ ਇਹ ਸਾਰੀ ਕਾਰਵਾਈ ਵੀ ਹੋਣ ਦੀ ਤਿਆਰੀ 'ਚ ਹੈ ਕਿ ਕਈ ਅਫਸਰਾਂ ਦੇ ਨਾਮ ਦੇ ਸੰਮਣ ਵੀ ਤਿਆਰ ਨੇ। ਤੇ ਹਰਚਰਨ ਭੁੱਲਰ ਦੀ ਖਾਸ ਕਰਕੇ ਜੁਆਇਨਿੰਗ ਤੋਂ ਲੈ ਕੇ ਉਹਨਾਂ ਦੀ ਹੁਣ ਤੱਕ ਦੀ ਪੋਸਟਿੰਗ, ਉਹਦਾ ਰਿਕਾਰਡ ਪੰਜਾਬ ਪੁਲਿਸ ਤੋਂ ਸੀਬੀਆਈ ਨੇ ਮੰਗ ਲਿਆ। ਇਹ ਅਹਿਮ ਪਹਿਲੂ ਹੈ। ਹੁਣ ਇਹਦੇ ਅਰਥ ਕੀ ਨੇ? ਹਰਚਰਨ ਭੁੱਲਰ ਉਹ ਅਧਿਕਾਰੀ ਨਹੀਂ ਹੈਗੇ ਜਿਹੜੇ ਨਿਯਮਾਂ ਤਹਿਤ ਭਰਤੀ ਹੋ ਕੇ ਇਸ ਅਹੁਦੇ ਤੇ ਪਹੁੰਚੇ ਨੇ। ਇਹ ਉਹ ਨੇ ਜਿਨ੍ਹਾਂ ਨੂੰ ਇੱਕ ਬਣਿਆ ਬਣਾਇਆ ਮਿਲਿਆ ਜੀ, ਤਰਸ ਦੇ ਆਧਾਰ ਤੇ ਦੇ ਦਿਓ ਜੀ, ਇਹ ਤੱਥ ਬਣਦਾ ਜੀ, ਰਿਕਾਰਡ ਬਣਦਾ ਜੀ, ਉਹਦੇ ਆਧਾਰ ਤੇ। ਜਦੋਂ ਕਿ ਕਹਿੰਦੇ ਪਹਿਲਾਂ ਇੰਸਪੈਕਟਰ ਭਰਤੀ ਹੋਣ ਲਈ ਗਏ ਸੀ, ਤਦ ਉਹਦੇ ਵਿੱਚ ਪਾਸ ਨਹੀਂ ਹੋ ਸਕੇ ਸੀ।
ਤੇ ਉਹਦੇ ਵਿੱਚ ਇੰਟਰਵਿਊ 'ਚ ਰਹਿ ਗਿਆ ਸੀ ਕਹਿੰਦੇ ਮਾਮਲੇ, ਚਰਚਾ 'ਚ ਵੀ ਨਿਕਲ ਕੇ ਆਈ ਗੱਲ, ਪਰ ਇੱਧਰ ਕਹਿੰਦੇ ਕਿ ਸਿੱਧਾ ਛਾਲ ਵੱਜ ਗਈ ਤੇ ਇਸ ਲਈ ਇਸ ਰਾਹ ਰਾਹੀਂ ਚਲੇ ਗਏ। ਹੋਰ ਵੀ ਕਈ ਸੈੱਟ ਨੇ ਇਸ ਰਾਹ ਰਾਹੀਂ ਤਾਂ, ਪਰ ਹੁਣ ਸੀਬੀਆਈ ਨੇ ਇਹਨਾਂ ਦੇ ਜੁਆਇਨਿੰਗ ਤੋਂ ਲੈ ਕੇ ਆਖਰੀ ਪੋਸਟਿੰਗ ਜਿਹੜੀ ਡੀਆਈਜੀ ਰੋਪੜ ਰੇਂਜ ਸੀਗੀ ਉੱਥੇ ਤੱਕ ਕਿੱਥੇ ਕਿੱਥੇ ਰਹੇ, ਕਿੰਨਾ ਸਮਾਂ ਰਹੇ, ਕੀ ਕੀ ਉਸ ਸਮੇਂ ਦੀਆਂ ਘਟਨਾਕ੍ਰਮ ਰਹੀਆਂ, ਉਹ ਸਾਰਾ ਬਿਊਰਾ ਹੁਣ ਇਕੱਠਾ ਕਰਨਾ ਸ਼ੁਰੂ ਕਰਤਾ। ਸੋ ਇਸ ਲਈ ਕੁਝ ਤਰ੍ਹਾਂ ਕਹਿੰਦੀਆਂ ਕਿ ਇਹ ਵੀ ਹੋ ਸਕਦਾ ਕਿ ਭਰਤੀ ਵਾਲੀ ਪ੍ਰਕਿਰਿਆ ਦੀ ਫਾਈਲ ਵੀ ਖੁੱਲ੍ਹ ਜਾਵੇ, ਤੇ ਜੇ ਭਰਤੀ ਵਾਲੀ ਪ੍ਰਕਿਰਿਆ ਵਾਲੀ ਫਾਈਲ ਖੁੱਲ੍ਹੀ ਤੇ ਉਹਦੇ ਵਿੱਚ ਇਹ ਤੱਥ ਸੱਚ ਸਾਹਮਣੇ ਆ ਗਿਆ ਵੀ ਕਿ ਭਰਤੀ ਵੀ ਨਜਾਇਜ਼ ਹੈ ਜਾਂ ਗੈਰ ਕਾਨੂੰਨੀ ਹੈ, ਤੇ ਫਿਰ ਕਹਿੰਦੇ ਕਿ ਹੁਣ ਤੱਕ ਜੋ ਤਨਖਾਹ, ਭੱਤੇ, ਮੌਜਾਂ ਮਾਣੀਆਂ, ਕਿ ਉਹਦੇ ਲਈ ਵੀ ਵਸੂਲੀ ਲਈ ਕਾਰਵਾਈ ਸ਼ੁਰੂ ਹੋ ਗਈ, ਕਿ ਉਹਦੇ ਲਈ ਵੀ ਸਾਰਾ ਕੁਝ ਜੋ ਕਾਨੂੰਨੀ ਤੌਰ ਤੇ ਜਾਇਦਾਦ ਹੈਗੀ ਹੈ ਉਸ ਨੂੰ ਕੁਰਕ ਕਰ ਲਿਆ ਜਾਊਗਾ। ਇਹ ਵੀ ਪਹਿਲੂ ਨਵੇਂ ਤਰੀਕੇ ਨਾਲ ਉੱਭਰ ਰਿਹਾ। ਸੋ ਸੀਬੀਆਈ ਨੇ ਕਾਫੀ ਸਕੰਜਾ ਕੱਸ ਲਿਆ ਜੀ, ਤੇ ਹੁਣ ਇਸ ਪ੍ਰਕਿਰਿਆ ਦੇ ਤਹਿਤ ਹਰਚਰਨ ਭੁੱਲਰ ਤੋਂ ਗਾਂਹ ਵੱਧ ਕੇ ਜਿਹੜੀ ਆਪਾਂ ਡੀਐਸਪੀ ਤੋਂ ਪੁੱਛਗਿੱਛ ਦੀ ਗੱਲ ਕਰਦੇ ਹਾਂ, ਉਧਰ ਨੂੰ ਗੱਲ ਤੁਰ ਪਈ ਆ। ਹੋਰ ਅਧਿਕਾਰੀਆਂ ਤੋਂ ਪੁੱਛਗਿੱਛ ਸ਼ੁਰੂ ਹੋ ਗਈ ਤੇ ਨਾਲ ਦੀ ਨਾਲ ਸੰਮਣ ਵਾਲੀ ਸੂਚੀ ਇੱਕ ਤਿਆਰ ਹੋ ਗਈ। ਸੋ ਇਸ ਲਈ ਭੁੱਲਰ ਪਰਿਵਾਰ ਦੀਆਂ ਤੇ ਭੁੱਲਰ ਦੇ ਨੇੜਲਿਆਂ ਦੀਆਂ ਮੁਸ਼ਕਲਾਂ ਤਾਂ ਵੱਧ ਗਈਆਂ, ਪਰ ਕੀ ਇਹ ਨੌਕਰੀ ਹਾਸਲ ਕਰਨ ਵਾਲੀ ਪ੍ਰਕਿਰਿਆ 'ਚ ਵੀ ਮੁਸ਼ਕਲ ਵਧਣ ਜਾ ਰਹੀ ਹੈ? ਇਸ ਗੱਲ ਨੇ ਵੀ ਇੱਕ ਇਹ ਪਹਿਲੂ ਵਾਸਤੇ ਜਦੋਂ ਸੀਬੀਆਈ ਨੇ ਹੁਣ ਸਾਰਾ ਰਿਕਾਰਡ ਮੰਗ ਲਿਆ ਜੀ। ਸੋ ਦੇਖਦੇ ਹਾਂ, ਇਹ ਖਬਰਾਂ ਤਾਂ ਧਿਆਨ 'ਚ ਰਹਿਣੀ ਹੀ ਰਹਿਣੀ ਹੈ। ਅੱਜ ਪੇਸ਼ੀ ਵਾਲਾ ਕੰਮ ਨਿਬੜ ਗਿਆ, ਹੋ ਗਿਆ, ਪਰ ਗਾਂਹ ਕੀ, ਅੱਗੇ ਕੀ ਕੀ, ਕ੍ਰਿਸ਼ਨੂ ਕੀ ਕੀ ਬੋਲੂਗਾ, ਕਿਹਦੇ ਕਿਹਦੇ ਨਾਮ ਉਗਲੂਗਾ, ਉਹ ਸਿਆਸੀ ਧਿਰਾਂ ਕਿਹੜੀਆਂ ਕਿਹੜੀਆਂ ਹੋਣਗੀਆਂ, ਉਹ ਪ੍ਰਸ਼ਾਸਨਿਕ ਧਿਰਾਂ ਕਿਹੜੀਆਂ ਕਿਹੜੀਆਂ ਹੋਣਗੀਆਂ, ਉਹ ਕਾਰੋਬਾਰੀ ਉਦਯੋਗਪਤੀ, ਉਹ ਪਹੁੰਚ ਅਪਰੋਚ ਵਾਲੇ ਘਰਾਣੇ ਉਹ ਕਿਹੜੇ ਕਿਹੜੇ ਹੋਣਗੇ, ਕੀ ਉਹ ਨਾਮ ਉਗਲ ਲਏ ਜਾਣਗੇ, ਕੀ ਕ੍ਰਿਸ਼ਨੂ ਵਾਅਦਾ ਮਾਫ ਗਵਾਹ ਬਣਨ ਜਾ ਰਿਹਾ? ਇਹ ਸਾਰੇ ਸਵਾਲ ਆਉਂਦੇ ਸਮਿਆਂ 'ਚ ਜਵਾਬ ਇਹਦੇ ਸਾਹਮਣੇ ਹੋਣਗੇ। ਪਰ ਫਿਲਹਾਲ ਜਿਹੜੀ ਪਿਛਲੇ 2 ਦਿਨਾਂ ਤੋਂ ਖਬਰ ਨਿਕਲ ਰਹੀ ਸੀ ਕਿ ਡੀਐਸਪੀ ਕਈ ਰਡਾਰ ਤੇ ਨੇ, ਉਹਨਾਂ ਵੱਲ ਨੂੰ ਗੱਲ ਤੁਰ ਪਈ ਹੈ ਤੇ ਡੀਐਸਪੀਆਂ ਤੋਂ ਲੈ ਕੇ ਕੁਝ ਉੱਪਰ ਥੱਲੇ ਵਾਲੇ ਰੈਂਕ ਵਾਲੇ ਅਧਿਕਾਰੀਆਂ ਨੂੰ ਸੰਮਣ ਜਾਰੀ ਹੋਣ ਰਹੇ ਨੇ। ਆਉਂਦੇ ਦਿਨਾਂ 'ਚ ਤੁਹਾਨੂੰ ਉਹ 30 ਸੈਕਟਰ ਜਾਂ ਹੋਰ ਕਿਤੇ ਸੀਬੀਆਈ ਜਿੱਥੇ ਸੱਦੇਗੀ ਉੱਥੇ ਉਹ ਖੜ੍ਹੇ ਨਜ਼ਰ ਆਉਣਗੇ ਤੇ ਉਹਨਾਂ ਤੋਂ ਪੁੱਛਗਿੱਛ ਹੁੰਦੀ ਨਜ਼ਰ ਵੀ ਆਊਗੀ।